ਦੂਸਰਾ ਜੋ ਮੈਨੂੰ ਅਨੁਭਵ ਹੋਇਆ, ਜੋ ਝਲਕ ਮਿਲੀ ਹੈ ਉਸ ਅਕਾਲ ਦੀ, ਨਹੀਂ ਕਹਿ ਸਕਦਾ। ਮੈਂ ਫਿਰ ਅਰਜ਼ ਕਰਾਂ, ਜਿਸ ਵਕਤ ਮਨੁੱਖ ਦਾ ਮਨ ਅਕਾਲ ਦੇ ਚ ਆਉਂਦਾ ਹੈ, ਕਥਾ ਨਹੀਂ ਹੋ ਸਕਦੀ, ਕੀਰਤਨ ਨਹੀਂ ਹੋ ਸਕਦਾ, ਉਸੇ ਨੂੰ ਸਮਾਧੀ ਕਹਿੰਦੇ ਨੇ। ਧਾਰਨਾ, ਧਿਆਨ, ਸਮਾਧੀ। ਉਸੇ ਨੂੰ ਕਿਹਾ, ਸੁਣੀਏ ਮੰਨੀਏ ਮਨ ਕੀਤਾ ਭਾ ਸਰਵਨ ਮਨਨ ਨਿਧਿਆਸਨ। ਜਦ ਆਪਣੇ ਆਸਣ ਦੇ ਟਿਕ ਗਏ, ਨਿੱਜੀ ਆਸਣ ਦੇ ਚ ਲੀਨ ਹੋ ਗਏ, ਹੁਣ ਕੀ ਬੋਲਣਾ? ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਇਹ ਬੋਲਣਾ ਤੇ ਰੋਣਾ ਉਨੇ ਚਿਰ ਤੱਕ ਹੈ ਜਿੰਨੇ ਚਿਰ ਤੱਕ ਮੂੰਹ ਖਾਲੀ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਕਿਸੇ ਕਿਸੇ ਵਕਤ ਮੈਂ ਰੋਣਾ ਬੰਦ ਕਰਦਾ। ਕਦੋਂ? ਕਹਿੰਦਾ ਜਦ ਮੇਰਾ ਮੂੰਹ ਨਿਵਾਲੇ ਨਾਲ ਭਰਿਆ ਹੁੰਦਾ ਹੈ, ਮਿਠਾਈ ਨਾਲ ਭਰਿਆ ਹੁੰਦਾ ਹੈ, ਫਿਰ ਮੈਂ ਕੁਝ ਆਵਾਜ਼ ਕਰਾਂ, ਕੁਝ ਬੋਲਾਂ, ਕਿਸ ਤਰ੍ਹਾਂ ਬੋਲਾਂ, ਮੇਰਾ ਮੂੰਹ ਹੀ ਭਰਿਆ ਹੋਇਆ। ਸ਼ੇਖ ਸਾਦੀ ਇੰਜ ਕਹਿੰਦੇ ਨੇ, ਜਦ ਮੇਰੇ ਮੂੰਹ ਦੇ ਚ ਨਿਵਾਲਾ ਹੁੰਦਾ ਹੈ, ਮੈਂ ਨਹੀਂ ਬੋਲ ਸਕਦਾ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਮੈਂ ਨਹੀਂ ਕਹਿ ਸਕਦਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਜਿਨ੍ਹਾਂ ਨੂੰ ਮਿਲਿਆ ਨਾ, ਮਿਹਨਤ ਕੀਤੀ, ਕੁਝ ਖੇਡ ਬਣੀ ਨਾ, ਉਹ ਤੇ ਇਨਕਾਰੀ ਹੋ ਗਏ। ਤੇ ਜਿਨ੍ਹਾਂ ਦੀ ਖੇਡ ਕੁਝ ਬਣ ਗਈ, ਉਹ ਗੂੰਗੇ ਹੋ ਗਏ, ਕਹਿਣ ਲੱਗੇ ਅਸੀਂ ਨਹੀਂ ਕੁਝ ਕਹਿ ਸਕਦੇ। ਆਮ ਦਰਮਿਆਨਾ ਬੰਦਾ ਵਿਚਾਰਾ ਦੁਬਿਧਾ ਚ ਰਹਿ ਜਾਂਦਾ ਹੈ, ਕੀ ਕਰੇ। ਜਿਨ੍ਹਾਂ ਦੀ ਕੁਝ ਖੇਡ ਬਣੀ ਹੈ ਉਹ ਕਹਿਣ ਜੋਗਾ ਹੀ ਨਹੀਂ ਤੇ ਕਹਿ ਵੀ ਨਹੀਂ ਸਕਦੇ, ਤੇ ਕਹਿਣ ਦੇ ਆਮਦੀ ਵੀ ਨਹੀਂ ਅਵਸਥਾ, ਗੂੰਗੇ। ਕਬੀਰ ਗੂੰਗਾ ਹੁਆ ਬਾਵਰਾ, ਪਾਗਲ ਵੀ ਹੋ ਗਿਆ। ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਪਾਗਲ ਦਾ, ਸਮਾਜ ਨਾਲ ਤਾਲਮੇਲ ਨਹੀਂ ਬੈਠਦਾ ਸੰਤ ਦਾ। ਜਿਸ ਦਾ ਸਮਾਜ ਨਾਲ ਤਾਲਮੇਲ ਬੈਠਦਾ ਹੈ ਤੇ ਸਮਾਜ ਦੀ ਤਰ੍ਹਾਂ ਜੀ ਰਿਹਾ ਹੈ, ਪਾਗਲ ਨਹੀਂ ਹੈ ਔਰ ਸੰਤ ਵੀ ਨਹੀਂ ਹੈ। ਪਾਗਲ ਸਮਾਜ ਤੋਂ ਥੱਲੇ ਜੀਵਦਾ ਹੈ, ਪੈਰਾਂ ਤੋਂ ਥੱਲੇ ਚਲਾ ਜਾਂਦਾ ਹੈ, ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਸਿਰ ਤੋਂ ਉੱਪਰ ਜੀਵਦਾ ਹੈ, ਉੱਚਾ ਉੱਠ ਜਾਂਦਾ ਹੈ, ਸਮਾਜ ਦਾ ਹਿੱਸਾ ਨਹੀਂ ਬਣਦਾ। ਪਾਗਲ ਨੂੰ ਪਾਗਲਖਾਨੇ ਭੇਜਿਆ ਜਾਂਦਾ ਹੈ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ। ਸੰਤ ਨੂੰ ਤੇ ਫਿਰ ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ ਕਿਉਂਕਿ ਸਮਾਜ ਦਾ ਹਿੱਸਾ ਨਹੀਂ ਬਣਦਾ, ਸੂਲੀ ਤੇ ਚਾੜਿਆ ਜਾਂਦਾ ਹੈ। ਚੋਟੀ ਦੇ ਸੰਤ ਸੰਸਾਰ ਨੇ ਨਹੀਂ ਕਬੂਲ ਕੀਤੇ। ਇਸ ਵਾਸਤੇ ਰਵਿੰਦਰਨਾਥ ਟੈਗੋਰ ਕਹਿੰਦੇ ਸਨ ਕਿ ਹਰ ਅਵਤਾਰ ਆਪਣੇ ਸਮੇਂ ਤੋਂ 100 ਸਾਲ ਘੱਟ ਤੋਂ ਘੱਟ ਪਹਿਲੇ ਹੀ ਪੈਦਾ ਹੁੰਦਾ ਹੈ। ਜਦ ਸਮਾਂ ਉਸ ਨੂੰ ਸਮਝਦਾ ਹੈ ਉਦੋਂ ਹੁੰਦਾ ਨਹੀਂ, ਤੇ ਜਦੋਂ ਹੁੰਦਾ ਉਦੋਂ ਸਮਝ 'ਚ ਨਹੀਂ ਆਉਂਦਾ। ਗੱਲ ਇਤਨੀ ਉੱਚੀ ਕਰਦਾ।
ਇਤਨੀ ਉੱਚੀ ਗੱਲ ਸਮਾਜ ਦੇ ਸਿਰ ਦੇ ਉੱਪਰੋਂ ਲੰਘਦੀ ਹੈ। ਜਦ ਹੁੰਦਾ ਹੈ ਸਮਝਿਆ ਨਹੀਂ ਜਾਂਦਾ। ਜਦ ਕਦੀ ਕਿਸੇ ਮਨੁੱਖਾਂ ਦੀ ਜਦ ਗੱਲ ਸਮਝ ਚ ਆ ਜਾਂਦੀ ਹੈ, ਪਕੜ ਚ ਆ ਜਾਂਦੀ ਹੈ ਉਸ ਮਹਾਂਪੁਰਸ਼ ਦੀ, ਉਦੋਂ ਹੁੰਦਾ ਨਹੀਂ। ਰਵਿੰਦਰਨਾਥ ਟੈਗੋਰ ਕਹਿੰਦੇ ਨੇ, ਮੈਨੂੰ ਐਸਾ ਲੱਗਦਾ ਹੈ ਹਰ ਅਵਤਾਰੀ ਪੁਰਸ਼ ਆਪਣੇ ਸਮੇਂ ਤੋਂ ਪਹਿਲੇ ਆਉਂਦਾ ਹੈ, ਔਰ ਵਾਕਈ ਪਹਿਲੇ ਹੀ ਆਵੇਗਾ। ਆਖਰ ਅੱਗੇ ਦੀ ਗੱਲ ਕਰੇਗਾ, ਉੱਚੀ ਗੱਲ ਕਰੇਗਾ ਜਿੱਥੇ ਅਜੇ ਸਮਾਂ ਪਹੁੰਚਿਆ ਨਹੀਂ। ਅੱਗੇ ਦੀ ਗੱਲ ਕਰੇਗਾ ਜਿੱਥੇ ਅਜੇ ਜਗਤ ਪਹੁੰਚਿਆ ਨਹੀਂ। ਜਿੱਥੇ ਜਗਤ ਖੜਾ ਹੈ, ਅਗਰ ਉਹੀ ਉਹ ਗੱਲ ਕਰੇ, ਉਹ ਤੇ ਸਮਾਜ ਦਾ ਹਿੱਸਾ ਬਣ ਗਈ, ਗੱਲ ਤੇ ਉਹ ਅੱਗੇ ਦੀ ਕਰੇਗਾ। ਕਦੀ ਕਦਾਈ ਜਦ ਸਮਾਜ ਦੇ ਚੋਂ ਕੁਝ ਵਿਅਕਤੀ ਉਸ ਸਥਾਨ ਤੱਕ ਪਹੁੰਚਦੇ ਨੇ, ਉਹ ਹੁੰਦਾ ਨਹੀਂ। ਬਸ ਇੱਥੋਂ ਫਿਰ ਮਜ਼ਹਬ ਬਣਦੇ ਨੇ, ਇੱਥੋਂ ਰਸਤੇ ਬਣਦੇ ਨੇ, ਇੱਥੋਂ ਉਹਨਾਂ ਅਵਤਾਰਾਂ ਦੀ ਖੇਡ ਚੱਲ ਪੈਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਆਪਣੇ ਸਮੇਂ ਦੇ ਵਿੱਚ ਕੋਈ ਅਵਤਾਰਾਂ ਨਾਲ ਕੋਈ ਬਹੁਤ ਵੱਡੀ ਭੀੜ ਨਹੀਂ ਸੀ, ਗਿਣਤੀ ਮਿਣਤੀ ਦੇ ਬੰਦੇ ਹੁੰਦੇ ਸਨ। ਕਈ ਦਫਾ ਉਹ ਵੀ ਸਾਥ ਛੱਡ ਜਾਂਦੇ ਸਨ। ਨਾਲ ਰਹਿਣ ਵਾਲੇ ਜਿਹੜੇ ਈਸਾ ਦੇ ਸਨ, ਉਹਨਾਂ ਨੇ ਈਸਾ ਨੂੰ 30 ਰੁਪਏ 'ਚ ਵੇਚ ਦਿੱਤਾ ਸੀ। ਨਾਲ ਰਹਿਣ ਵਾਲਿਆਂ ਨੇ ਇੱਕ ਦਿਨ ਕਲਗੀਧਰ ਪਾਤਸ਼ਾਹ ਨੂੰ ਬਿਦਾਵਾ ਲਿਖ ਕੇ ਦੇ ਦਿੱਤਾ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਸਿੱਖ ਨਹੀਂ। ਬਾਕੀ ਤੇ ਉਂਝ ਛੱਡੀ ਬੈਠੇ ਸਨ, ਜਿਹੜੇ ਬਿਲਕੁਲ ਨੇੜੇ ਸਨ ਉਹਨਾਂ ਨੇ ਵੀ ਬਿਦਾਵਾ ਲਿਖ ਦਿੱਤਾ। ਇਹ ਪ੍ਰੀਖਿਆ ਇੱਕ ਦਫਾ ਗੁਰੂ ਨਾਨਕ ਨੇ ਵੀ ਲਈ ਸੀ। ਬੜੀ ਭੀੜ ਆਪ ਦੇ ਪਿੱਛੇ ਚੱਲ ਰਹੀ ਸੀ ਤੇ ਗੁਰੂ ਨਾਨਕ ਨੇ ਪੱਥਰ ਮਾਰਨੇ ਸ਼ੁਰੂ ਕੀਤੇ, ਧਾਨਕ ਰੂਪ ਬਣਾਇਆ, ਜਨਮ ਸਾਖੀ 'ਚ ਲਿਖਿਆ। ਅੱਧੀ ਭੀੜ ਛੱਡ ਗਈ, ਬਾਬਾ ਪਾਗਲ ਹੈ, ਪੱਥਰ ਮਾਰਦਾ ਹੈ, ਅੱਧੇ ਚਲੇ ਗਏ। ਪਰ ਸਤਿਗੁਰੂ ਦੇਖਦੇ ਨੇ ਅਜੇ ਅੱਧੇ ਪਿੱਛੇ ਆ ਰਹੇ ਨੇ। ਹੱਥ ਦੇ ਸੋਟਾ ਸੀ ਤੇ ਸੋਟਾ ਵਾਣਾ ਸ਼ੁਰੂ ਕੀਤਾ। ਜਨਮ ਸਾਖੀ 'ਚ ਕਥਾ, ਅੱਧਿਆਂ ਚੋਂ ਵੀ ਅੱਧੇ ਚਲੇ ਗਏ, ਇੱਕ ਚੌਥਾਈ ਭਾਗ ਰਹਿ ਗਿਆ। ਹੁਣ ਸਤਿਗੁਰ ਨੇ ਝੋਲੇ ਚੋਂ ਸੋਨੇ ਦੀਆਂ ਮੋਹਰਾਂ ਕੱਢੀਆਂ ਤੇ ਸੁੱਟਣੀਆਂ ਸ਼ੁਰੂ ਕੀਤੀਆਂ। ਸਭ ਨੇ ਚੁੱਕ ਲਈਆਂ। ਪੱਥਰ ਖਾ ਕੇ ਤੇ ਕੁਝ ਚੱਲ ਰਹੇ ਸਨ ਨਾਲ, ਪਰ ਸੋਨੇ ਦੀ ਮਾਰ ਪਈ, ਰਹਿ ਗਏ, ਰੁਕ ਗਏ। ਕਈ ਦਫਾ ਦੁੱਖਾਂ ਦਾ ਮਾਰਿਆ ਹੋਇਆ ਮਨੁੱਖ ਤੇ ਚੱਲਦਾ ਹੈ ਨਾਲ, ਸੁੱਖਾਂ ਦੇ ਮਾਰੇ ਹੋਏ ਰਹਿ ਜਾਂਦੇ ਨੇ, ਰਹਿ ਜਾਂਦੇ ਨੇ। ਅਸਲੀਅਤ ਹੈ। ਸੋਨੇ ਦੀਆਂ ਮੋਹਰਾਂ ਸੁੱਟੀਆਂ, ਚੁੱਕ ਲਈਆਂ।
ਛੋੜ ਗਏ ਬਾਬੇ ਨੂੰ। ਹੁਣ ਕੀ ਕਰਨਾ ਬਾਬੇ ਦੇ ਪਿੱਛੇ ਜਾ ਕੇ? ਲੇਕਿਨ ਹੁਣ ਜਦ ਸਤਿਗੁਰ ਦੇਖਦੇ ਨੇ ਇੱਕ ਮਨੁੱਖ ਹੈ ਪਿੱਛੇ, ਇੱਕ ਪਿੱਛੇ ਹੀ ਆ ਰਿਹਾ। ਕਾਫੀ ਦੂਰ ਜਾ ਕੇ ਸਤਿਗੁਰ ਰੁਕਦੇ ਨੇ ਔਰ ਉਸ ਇੱਕ ਨੂੰ ਕਹਿੰਦੇ ਨੇ, ਸਾਰੇ ਚਲੇ ਗਏ, ਤੂੰ ਨਹੀਂ ਗਿਆ। ਪਤਾ ਉਸਨੇ ਕੀ ਆਖਿਆ ਹੱਥ ਜੋੜ ਕੇ? ਬਾਬਾ, ਸਾਰਿਆਂ ਦੇ ਆਪਣੇ ਘਰ ਸਨ, ਆਪਣੇ ਘਰਾਂ 'ਚ ਚਲੇ ਗਏ, ਮੈਂ ਨਿਥਾਵੇਂ ਦਾ ਦਰ ਤੇ ਤੁਹਾਡਾ ਦਰ ਹੈ, ਮੇਰਾ ਤੇ ਹੋਰ ਕੋਈ ਘਰ ਹੀ ਨਹੀਂ ਹੈ। ਤੁਹਾਡਾ ਘਰ ਮੇਰਾ ਘਰ ਹੈ, ਤੁਹਾਡੇ ਕਦਮ ਮੇਰੇ ਘਰ ਹੈ, ਮੇਰਾ ਤੇ ਕੋਈ ਘਰ ਨਹੀਂ। ਕਹਿੰਦੇ ਨੇ ਗੁਰੂ ਨਾਨਕ ਨੇ ਗਲਵਕੜੀ 'ਚ ਲੈ ਲਿਆ, ਤੂੰ ਨਿਥਾਵਾਂ ਨਹੀਂ, ਮੈਂ ਆਪਣਾ ਘਰ ਲੱਭ ਰਿਹਾ ਸੀ, ਦੁਨੀਆ ਦੇਖੇਗੀ ਨਾਨਕ ਤੇਰੇ ਹਿਰਦੇ 'ਚ ਹੈ। ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਏ, ਪੁਨ ਸਤ ਸੰਗਤ ਔਰ, ਨਿਸ ਦਿਨ ਬਸਬੋ ਮੈਂ ਕਰੂੰ। ਇਹ ਤੇ ਭਾਈ ਲਹਿਣਾ ਜੀ ਸਨ, ਸਾਰੇ ਆਪਣੇ ਘਰਾਂ ਨੂੰ ਚਲੇ ਗਏ। ਪ੍ਰੀਖਿਆ ਸਾਹਿਬਾਂ ਨੇ ਵੀ ਲਈ ਸੀ, ਬੜੇ ਬੜੇ ਅਵਤਾਰਾਂ ਨਾਲ ਕੋਈ ਇੱਕ ਅੱਧ ਮਨੁੱਖ ਰਹਿ ਗਿਆ ਸੀ। ਇਹ ਭੀੜ ਬਾਅਦ ਵਿੱਚ ਇਕੱਠੀ ਹੁੰਦੀ ਹੈ। ਹੁਣ ਨਹੀਂ ਮੈਂ ਘਰ ਵਸਣਾ, ਕਬੀਰ, ਹੁਣ ਮੈਂ ਕਾਲ ਚੋਂ ਨਿਕਲ ਗਿਆ, ਅਕਾਲ ਦੇ ਚ ਪਹੁੰਚ ਗਿਆ। ਅਕਾਲ ਅੰਤਰੀਵ ਤੀਰਥ ਹੈ, ਉੱਥੇ ਪਹੁੰਚਦਿਆਂ ਹੀ ਪਾਪ ਧੁਲਦੇ ਨੇ, ਉਸ ਤੋਂ ਪਹਿਲੇ ਨਹੀਂ ਧੁਲਦੇ। ਵਰਤਮਾਨ ਤੱਕ ਪਹੁੰਚਦਿਆਂ ਪਹੁੰਚਦਿਆਂ ਪਾਪ ਮਿਟਣੇ ਸ਼ੁਰੂ ਹੋ ਜਾਂਦੇ ਨੇ ਤੇ ਪਾਪ ਦਿਸਣੇ ਵੀ ਸ਼ੁਰੂ ਹੋ ਜਾਂਦੇ ਨੇ। ਕਾਲ ਦੇ ਤੇ ਪਾਪ ਦਿਸਦਾ ਹੀ ਨਹੀਂ। ਸਾਰਾ ਦਿਨ ਮਨੁੱਖ ਬੰਦਾ ਝੂਠ ਬੋਲਦਾ, ਝੂਠ ਦਿਖਾਈ ਨਹੀਂ ਦਿੰਦਾ। ਸਾਰਾ ਦਿਨ ਫਰੇਬ ਕਰਦਾ, ਫਰੇਬ ਦਿਖਾਈ ਨਹੀਂ ਦਿੰਦਾ। ਸਾਰਾ ਦਿਨ ਬੇਈਮਾਨੀ ਕਰਦਾ, ਬੇਈਮਾਨੀ ਦਿਖਾਈ ਨਹੀਂ ਦਿੰਦੀ। ਸਾਰਾ ਦਿਨ ਅਨਰਥ ਕਰਦਾ, ਅਨਰਥ ਦਿਖਾਈ ਨਹੀਂ ਦਿੰਦਾ। ਇਸ ਨੂੰ ਦੇਖਣ ਵਾਸਤੇ ਵੀ ਵਰਤਮਾਨ ਚਾਹੀਦਾ ਹੈ। ਵਰਤਮਾਨ ਦੇ ਦਰਪਣ ਦੇ ਵਿੱਚ ਪਾਪ ਦਿਸਦੇ ਨੇ, ਪੁੰਨ ਦਿਸਦੇ ਨੇ। ਸੰਸਾਰ ਦੀ ਸਹੀ ਝਲਕ ਸਾਹਮਣੇ ਆਉਂਦੀ ਹੈ, ਨਿਰੰਕਾਰ ਦੀ ਵੀ ਝਲਕ ਮਿਲਦੀ ਹੈ। ਇਸ ਵਾਸਤੇ ਕਹਿੰਦੇ ਨੇ ਵਰਤਮਾਨ ਦਰਵਾਜ਼ਾ ਹੈ, ਕਾਲ ਤੋਂ ਅਕਾਲ ਵਿੱਚ ਜਾਣ ਦਾ ਦੁਆਰ ਹੈ ਵਰਤਮਾਨ। ਤੇ ਇੱਕ ਦਫਾ ਮੈਂ ਫਿਰ ਦੁਹਰਾਵਾਂ, ਅਗਰ 1000 ਬੰਦੇ ਸਾਧਨਾ ਕਰਨ ਵਾਹਿਗੁਰੂ ਮੰਤਰ ਦੀ ਤੇ ਵਰਤਮਾਨ ਵਿੱਚ ਆਉਣ ਦੀ ਕੋਸ਼ਿਸ਼ ਕਰਨ, 1000 ਦੇ ਵਿੱਚ ਕਿਧਰੇ ਇੱਕ ਅੱਧ ਉਹਦੀ ਸਾਧਨਾ ਨੂੰ ਭਾਗ ਲੱਗਦਾ ਹੈ ਤੇ ਵਰਤਮਾਨ ਦੇ ਨੇੜੇ ਪਹੁੰਚਦਾ ਹੈ। ਇਸੇ ਨੂੰ ਕਹਿੰਦੇ ਨੇ ਸਿੱਧ ਹੋ ਗਿਆ। ਤੇ ਸਿੱਧ ਦੀ ਪਹਿਚਾਣ ਕੀ ਹੋਵੇ? ਇਹਦੇ ਕੋਲ ਵਾਕ ਸਿੱਧੀ ਹੋਵੇਗੀ, ਇਹਦੇ ਬੋਲ ਖਤਾ ਨਹੀਂ ਜਾਣਗੇ, ਇਹਦਾ ਬਚਨ ਖਾਲੀ ਨਹੀਂ ਜਾਏਗਾ। ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ, ਕਿਉਂਕਿ ਵਰਤਮਾਨ ਦੇ ਚ ਆ ਗਿਆ।
ਇਹ ਸਾਧੂ ਸਿੱਧ ਬਣ ਗਿਆ, ਪਰ ਅਜੇ ਸਿੱਧ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਸਿੱਧਾਂ ਕੋਲ ਚਲੇ ਗਏ ਸਨ ਵੀ ਤੁਸੀਂ ਸਿੱਧ ਤੇ ਬਣ ਗਏ, ਸੰਤ ਨਹੀਂ ਬਣੇ। ਤੁਹਾਡੇ ਤੇ ਤਰਸ ਆਇਆ ਮੈਨੂੰ, ਇਸ ਵਾਸਤੇ ਤੁਹਾਡੇ ਕੋਲ ਆਇਆ। ਤੁਹਾਡੇ ਕੋਲ ਸਿੱਧੀ ਤੇ ਆ ਗਈ, ਪਰ ਸਿੱਧੀ ਬਹੁਤ ਹੋ ਗਈ, ਸਿੱਧੀ ਬਹੁਤ ਹੈ, ਤੁਹਾਡੇ ਬਚਨਾਂ ਦੇ ਤਾਕਤ ਬੜੀ ਆ ਗਈ, ਪਰ ਤੁਸੀਂ ਅਕਾਲ ਦੇ ਚ ਨਹੀਂ ਪਹੁੰਚੇ। ਜ਼ਿੰਦਗੀ ਸਿੱਧੀ ਵਾਸਤੇ ਵੀ ਨਹੀਂ, ਸਮੇਂ ਦੇ ਤੇ ਪਦਾਰਥ ਨੇ, ਧਨ ਹੈ, ਸੰਪਦਾ ਹੈ, ਇੱਕ ਤੇ ਇਹ ਮਨੁੱਖ ਨੂੰ ਰੋਕਦੀ ਹੈ। ਮੋਤੀ ਤਾਂ ਮੰਦਰ ਊਸਰੇ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ, ਮਤ ਦੇਖ ਭੂਲਾ ਵਿਸਰੇ ਤੇਰਾ ਚਿਤ ਨਾ ਆਵੇ ਨਾ। ਇਹਨਾਂ 'ਚ ਹੀ ਮਨੁੱਖ ਰੁਕੇਗਾ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖਮਣੀ ਸੋਹੇ ਕਰੇ ਰੰਗ ਪਸਾਓ, ਮਤ ਦੇਖ ਭੂਲਾ ਵਿਸਰੇ ਤੇਰਾ ਚਿਤ ਨਾ ਆਵੇ। ਸਮੇਂ ਦੇ ਚ ਰੁਕਿਆ ਹੋਇਆ ਮਨੁੱਖ ਇਹਨਾਂ ਚ ਰੁਕਿਆ ਹੋਇਆ ਹੈ। ਸੁਲਤਾਨ ਹੋਵਾਂ ਮੇਲ ਰਸਤ ਕਰ, ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ, ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ ਆਵੇ ਨਾ। ਪਰ ਹੁਣ ਇੱਕ ਆਖਰੀ ਰੁਕਾਵਟ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੇ ਪਾਓ, ਮਤ ਦੇਖ ਭੂਲਾ ਵਿਸਰੇ ਤੇਰਾ ਚਿੱਤ ਨਾ। ਹੁਣ ਸਿੱਧੀ ਰੋਕਦੀ ਹੈ। ਸਮੇਂ ਦੇ ਜੋ ਰੁਕਿਆ ਹੋਇਆ ਹੈ ਉਹ ਧਨ ਸੰਪਦਾ ਰੂਪ ਰੰਗ ਦੇ ਚ ਰੁਕਿਆ ਹੋਇਆ ਹੈ। ਕੁਛ ਵਰਤਮਾਨ ਦੇ ਚ ਵੀ ਰੁਕ ਜਾਂਦੇ ਨੇ, ਸਿੱਧੀਆਂ ਰੋਕ ਦਿੰਦੀਆਂ ਨੇ। ਇਹ ਸਿੱਧ 84 ਰੁਕ ਗਏ ਸਨ। ਔਰ ਤਿੰਨ ਸ਼ਬਦ ਬੜੇ ਕੀਮਤੀ ਨੇ ਆਸਾ ਰਾਗ ਦੇ ਭਰਤਰੀ ਦੇ ਪਤੀ। ਗੁਰੂ ਨਾਨਕ ਨੇ ਭਰਤਰੀ ਨੂੰ ਕਿਹਾ ਸੀ, ਹੱਦ ਹੋ ਗਈ, ਤੂੰ ਸਾਰਾ ਸੰਸਾਰ ਪਾਰ ਕਰ ਆਇਆ ਤੇ ਦਰਵਾਜ਼ੇ ਤੇ ਰੁਕ ਗਿਆ, ਸਿੱਧੀਆਂ 'ਚ ਰੁਕ ਗਿਆ। ਉਮਰ ਬਹੁਤ ਲੰਬੀ ਹੋ ਗਈ ਸੀ ਭਰਤਰੀ ਦੀ। ਪ੍ਰਾਣਾਯਮ ਦੀ ਸਾਧਨਾ ਦੇ ਚ ਉਸ ਨੂੰ ਸਫਲਤਾ ਮਿਲ ਗਈ ਹੈ, ਸਵਾਸਾਂ ਨੂੰ ਰੋਕ ਲੈਂਦਾ ਸੀ। 2-2 4-4 ਸਾਲ ਬੈਠਾ ਇਸ ਸਮਾਧੀ 'ਚ। ਗੁਰੂ ਨਾਨਕ ਦੇ ਵਕਤ ਮੌਜੂਦ ਸੀ, ਰਾਜੇ ਬਿਕਰਮਾਜੀਤ ਦਾ ਛੋਟਾ ਭਰਾ ਸੀ, ਪਰ ਸਤਿਗੁਰ ਦੇ ਵਕਤ ਮੌਜੂਦ ਸੀ। ਤਦੀ ਤਿੰਨ ਸ਼ਬਦ ਨੇ, ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ। ਤਿੰਨ ਸ਼ਬਦ ਨੇ, ਕਿਸੇ ਵਕਤ ਇਸ ਦਾ ਜ਼ਿਕਰ ਕਰਾਂਗਾ। ਭਰਤਰੀ ਨੂੰ ਮੁਖਾਤਬ ਕਰਕੇ ਸਾਹਿਬਾਂ ਨੇ ਕਿਹਾ, ਹੱਦ ਹੋ ਗਈ, ਤੂੰ ਸਾਰਾ ਸੰਸਾਰ ਲੰਘ ਕੇ ਆ ਗਿਆ, ਦੁਆਰ ਤੇ ਰੁਕ ਗਿਆ, ਲੰਘ ਇੱਥੋਂ ਵੀ ਪਹੁੰਚ ਅਕਾਲ ਦੇ ਵਿੱਚ, ਸਿੱਧੀਆਂ 'ਚ ਰੁਕ ਕੇ ਰਹਿ ਗਏ, ਰੋਕਦੀਆਂ ਨੇ ਸਿੱਧੀਆਂ। ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ, ਬਚਨ ਸਿੱਧੀ ਆ ਗਈ ਹੈ। ਜੋ ਬੋਲਦਾ ਹੋ ਜਾਂਦਾ ਹੈ, ਜੋ ਕਹਿੰਦਾ ਹੋ ਜਾਂਦਾ ਹੈ। ਵਾਕ ਸਿੱਧੀ, ਬੋਲ ਸਿੱਧੀ, ਮੰਤਰ ਸਿੱਧੀ। ਸਾਹਿਬ ਕਹਿੰਦੇ ਨੇ ਇਸ ਤੋਂ ਵੀ ਅੱਗੇ ਚਲਾ ਜਾ।
ਉੱਥੇ ਬੋਲ ਵੀ ਖਤਮ ਹੋ ਜਾਂਦਾ ਹੈ। ਜਾਪ ਸੋ ਅਜਪਾ ਜਾਪ ਹੈ। ਫਿਰ ਪ੍ਰਮਾਤਮਾ ਦੇ ਵਿੱਚ ਜੀਵਣਾ ਹੈ, ਜਪ ਵੀ ਨਹੀਂ ਹੈ, ਫਿਰ ਵਾਹਿਗੁਰੂ ਮੰਤਰ ਵੀ ਨਹੀਂ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਮੇਰਾ ਸਿੱਖ ਇਤਨਾ ਉੱਚਾ ਚਲਾ ਜਾਵੇ ਕਿ ਜਾਪ ਸੋ ਅਜਪਾ ਜਾਪੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਹੁਣ ਐਸਾ ਮਨੁੱਖ ਕਿਆ ਕਰਮ ਕੁਛ ਵੀ ਨਹੀਂ ਕਰਦਾ? ਨਹੀਂ, ਕਰਮ ਉਸ ਤੋਂ ਹੁੰਦੇ ਨੇ, ਕਰਦਾ ਨਹੀਂ ਹੈ। ਜੈਸੇ ਸਵਾਸ ਚੱਲਦੇ ਪਏ ਨੇ, ਅਸੀਂ ਨਹੀਂ ਚਲਾਉਂਦੇ ਪਏ। ਇਤਨਾ ਜ਼ਰੂਰੀ ਕੰਮ ਹੋ ਰਿਹਾ ਹੈ। ਹੱਥ ਪੈਰ ਅਸੀਂ ਚਲਾਉਂਦੇ ਪਏ ਹਾਂ, ਜ਼ਬਾਨ ਅਸੀਂ ਚਲਾਉਂਦੇ ਪਏ ਹਾਂ, ਦਿਲ ਅਸੀਂ ਨਹੀਂ ਚਲਾ ਰਹੇ, ਸਵਾਸ ਅਸੀਂ ਨਹੀਂ ਚਲਾ ਰਹੇ। ਤੇ ਇਹ ਨਾ ਚੱਲਣ ਤੇ ਹੱਥ ਪੈਰ ਚੱਲਣਗੇ? ਸਵਾਸ ਨਾ ਚੱਲਣ, ਦਿਲ ਨਾ ਚਲੇ, ਜ਼ਬਾਨ ਚਲੇਗੀ? ਪਰ ਜ਼ਬਾਨ ਮੈਂ ਚਲਾ ਰਿਹਾ, ਹੱਥ ਪੈਰ ਮੈਂ ਚਲਾ ਰਿਹਾ, ਦਿਲ, ਸਵਾਸ ਇਹ ਤੇ ਮੈਂ ਨਹੀਂ ਚਲਾ ਰਿਹਾ, ਇਹ ਤੇ ਹੋ ਰਿਹਾ, ਇਹ ਤੇ ਚੱਲ ਰਿਹਾ ਨਾ। ਇਸ ਤਰ੍ਹਾਂ ਅਕਾਲ ਵਿੱਚ ਪਹੁੰਚਿਆ ਹੋਇਆ ਮਨੁੱਖ, ਉਸ ਤੋਂ ਕਰਮ ਹੁੰਦੇ ਨੇ, ਕਰਦਾ ਨਹੀਂ ਹੈ, ਹੁੰਦਾ ਹੈ, ਸਭ ਕੁਝ ਉਸ ਤੋਂ ਹੋ ਰਿਹਾ ਹੈ। ਔਰ ਜੋ ਕੁਝ ਵੀ ਹੁੰਦਾ ਹੈ ਉਸ ਤੋਂ ਠੀਕ ਹੀ ਹੁੰਦਾ ਹੈ। ਉਸ ਤੇ ਹੋਏ ਕਿਛ ਨਾਹੀ ਬੁਰਾ। ਜੋ ਕੁਝ ਵੀ ਹੁੰਦਾ ਹੈ ਉਸ ਤੋਂ ਠੀਕ ਹੁੰਦਾ ਹੈ। ਔਰ ਜੋ ਕੁਝ ਉਸ ਦੀ ਜ਼ਿੰਦਗੀ 'ਚ ਹੋ ਜਾਂਦਾ ਹੈ ਉਹ ਉਸ ਨੂੰ ਪ੍ਰਵਾਨ ਹੁੰਦਾ ਹੈ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਉਹ ਉਸ ਨੂੰ ਕਬੂਲ ਹੁੰਦਾ ਹੈ, ਉਹ ਉਸ ਨੂੰ ਪ੍ਰਵਾਨ ਹੁੰਦਾ ਹੈ। ਇਸ ਤਰ੍ਹਾਂ ਦੇ ਪੁਰਸ਼ ਹੱਸਦੇ ਹੱਸਦੇ ਤੱਤੀ ਤਵੀ ਤੇ ਬੈਠ ਜਾਂਦੇ ਨੇ, ਸੂਲੀ ਤੇ ਵੀ ਚੜ੍ਹ ਜਾਂਦੇ ਨੇ। ਜੋ ਹੋ ਰਿਹਾ ਹੈ ਠੀਕ ਹੈ। ਇਸ ਤਰ੍ਹਾਂ ਦੇ ਮਨੁੱਖ ਅਕਾਲ ਦੇ ਚ ਆਉਂਦੇ ਨੇ। ਅਕਾਲ ਵਿੱਚ ਜਨਮ ਨਹੀਂ, ਮਰਨ ਨਹੀਂ, ਦੁੱਖ ਨਹੀਂ, ਸੁੱਖ ਨਹੀਂ, ਇੱਕ ਪਰਮ ਰਸ ਤੇ ਆਨੰਦ ਦੀ ਅਵਸਥਾ ਹੈ। ਸਾਹਿਬ ਕਹਿੰਦੇ ਨੇ, ਇੱਥੇ ਪਹੁੰਚੇ ਬਿਨਾਂ ਪਾਪ ਧੁਲਦੇ ਨਹੀਂ। ਤੇ ਇੱਥੇ ਪਹੁੰਚਣ ਦਾ ਦੁਆਰ ਹੈ, ਸੁਣੀਏ ਮੰਨੀਏ ਮਨ ਕੀਤਾ ਭਾਵ, ਅੰਤਰਗਤ ਤੀਰਥ ਮਲ ਨਾਉ।